ਪਿੱਛੇ ਹੋ ਜਾ ਪੁੱਛ। ਗਿਆਰਾਂ ਉਡੀਕ ਕਰ ਰਹੇ ਨੇ, ਗਿਆਰਾਂ ਰਜਿਸਟਰ ਹੀ ਅਸੀਂ ਇਹਨਾਂ ਦੇ ਆਨਲਾਈਨ ਕਰਨੇ ਨੇ, ਫਿਰ ਕਰ ਦਿਓ। ਫਿਰ ਪਤਾ ਕੀ ਗੱਲ ਆ, ਜਿਹੜੀਆਂ ਮੇਰੀਆਂ ਵੱਧ ਭੈਣਾਂ ਪੜ੍ਹੀਆਂ ਲਿਖੀਆਂ ਨੇ, ਚਲੋ ਉਹਨਾਂ ਨੂੰ ਉਹ ਇਤਰਾਜ਼ ਦੇਣਗੇ, ਸਾਨੂੰ ਰੱਖ ਲੈਣਗੇ। ਭੈਣੋ, ਇਹ ਚੀਜ਼ ਨਹੀਂ ਹੋ ਸਕਦੀ। ਜਦੋਂ ਜੇ ਮਹਿਕਮੇ ਵਿੱਚ ਪਰਲੋ ਆਊਗੀ ਤਾਂ ਦੇ ਵਿੱਚ ਇਹ ਖਿੱਚੋਤਾਣ ਹੋਣੀ ਹੈ ਤਾਂ ਸਭ ਤੇ ਹੋਣੀ ਹੈ। ਜੇ ਮਹਿਕਮਾ ਰਹੂਗਾ ਤਾਂ ਸਾਰੀਆਂ ਰਹਿਣਗੀਆਂ, ਜੇ ਮਹਿਕਮਾ ਉਜੜੂਗਾ ਤਾਂ ਇਹ ਮੇਰੀਆਂ ਵਾਧੂ ਪੜ੍ਹੀਆਂ ਲਿਖੀਆਂ ਭੈਣਾਂ ਗੱਲ ਨੂੰ ਲੜ ਬੰਨਣ, ਉਹਨਾਂ ਨੂੰ ਐ ਲੱਗਦਾ ਵੀ ਘੱਟ ਪੜ੍ਹੀਆਂ ਲਿਖੀਆਂ ਕੰਮ ਨਹੀਂ ਕਰ ਸਕਦੀਆਂ। ਮੇਰੇ ਪੈਸੇ ਨਿਕਲ ਗਏ। ਹੁਣ ਸਰ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦ ਕੁੜੀਆਂ ਨੇ O T P ਨਹੀਂ ਲਿਆ ਤਾਂ ਪੈਸੇ ਕਿੱਥੋਂ ਨਿਕਲ ਜਾਣਗੇ? ਉਦੋਂ ਤੱਕ ਕੰਮ ਦਾ ਸੰਪੂਰਨ ਬਾਈਕਾਟ ਸੀਗਾ। ਫਲਾਣੇ ਦੇ ਪੈਸੇ ਨਿਕਲ ਗਏ, ਉਸ ਤੋਂ ਬਾਅਦ ਸਾਡੇ ਨਾਭੇ ਚੋਂ ਨਿਕਲੇ ਵੀ ਨੇ। ਇੱਥੇ ਭੈਣ ਮਨਜੀਤ ਚੱਠੇ ਤੋਂ ਬੈਠੀ ਆ, ਉਹਨਾਂ ਦੇ ਵੀ।
ਹਾਂਜੀ ਮੈਮ, ਕੀ ਨਾਮ ਹੈ?
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ।
ਕਿਹੜੀ ਮੁੱਖ ਮੰਗਾਂ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈਗਾ, ਅੱਜ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਹਿੰਦੁਸਤਾਨ ਦੀਆਂ ਟ੍ਰੇਡ ਯੂਨੀਅਨਾਂ ਨੇ, ਦਸ ਟ੍ਰੇਡ ਯੂਨੀਅਨਸ ਨੇਗੀਆਂ, ਅੱਜ ਮਿਲ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਨੇਗੀਆਂ, ਉਹ ਲਗਾਤਾਰ ਹੀ ਮਜ਼ਦੂਰ ਵਿਰੋਧੀ, ਜਨਤਾ ਵਿਰੋਧੀ ਜਿਹੜੀਆਂ ਪਾਲਿਸੀਆਂ ਲਗਾਤਾਰ ਆ ਰਹੀਆਂ ਨੇਗੀਆਂ। ਔਰ ਅੱਜ ਜਿਹੜੀਆਂ ਸਾਡੀਆਂ ਇਹ ਆਂਗਣਵਾੜੀ ਵਰਕਰ ਭੈਣਾਂ ਨੇਗੀਆਂ, ਇਨ- ਇਹਨਾਂ ਦੇ ਇਹਨਾਂ ਦਾ ਵੀ ਜਿਹੜਾ ਧਰਨਾ ਹੈਗਾ, ਉਹ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਜਿਹੜੀਆਂ ਲਗਾਤਾਰ ਆਂਗਣਵਾੜੀ ਦੁਆਰਾ ਲਿਆਂਦੀਆਂ ਜਾ ਰਹੀਆਂ ਨੇਗੀਆਂ, ਉਸ ਦੇ ਵਿਰੋਧ ਵਿੱਚ ਹੈਗਾ। ਕਿਉਂ ਇੱਥੇ ਮੈਂ ਅੱਜ ਦੱਸਣਾ ਚਾਹਾਂਗੀ ਕਿ ਜਿਹੜਾ ਆਈਸੀਡੀਐਸ ਸਕੀਮ ਹੈ, ਪਿਛਲੇ ਪੰਜਾਹ ਸਾਲਾਂ ਤੋਂ ਜਿਹੜੀ ਹੈਗੀ ਆਈਸੀਡੀਐਸ ਸਕੀਮ ਚੱਲ ਰਹੀ ਹੈ ਤੇ ਜਿਸ ਦਾ ਮੁੱਖ ਮਨੋਰਥ ਸੀਗਾ ਜਿਹੜਾ ਕੁਪੋਸ਼ਣ ਦਰ ਨੂੰ ਘੱਟ ਕਰਕੇ ਤੇ ਹੋਣ ਵਾਲੀ ਮ੍ਰਿਤੂ ਦਰ ਨੂੰ ਰੋਕਣਾ, ਤੇ ਜਿਸ ਦੇ ਵਿੱਚ ਨੱਬੇ ਪਰਸੈਂਟ ਜਿਹੜਾ ਹੈਗਾ ਇਹਨਾਂ ਨੇ ਬਹੁਤ ਵਧੀਆ ਅਹਿਮ ਭੂਮਿਕਾ ਨਿਭਾਈ ਹੈਗੀ। ਤੇ ਜਿਸ ਤੇ ਚੱਲਦੇ ਅੱਜ ਦਾ ਜਿਹੜਾ ਅਸੀਂ ਧਰਨਾ ਹੈਗਾ, ਹੁਣ ਨਵੀਂ ਸਰਕਾਰ ਨੇ ਇੱਕ ਨਵੀਂ ਚੀਜ਼ ਲੈ ਕੇ ਆਂਦੀ, ਪੋਸ਼ਣ ਅਭਿਆਨ, ਆਈਸੀਡੀਐਸ ਕਮ ਪੋਸ਼ਣ ਅਭਿਆਨ। ਪੋਸ਼ਣ ਅਭਿਆਨ ਦੇ ਵਿੱਚ ਇੱਕ ਨਵੀਂ ਚੀਜ਼ ਜੋੜੀ, ਪੋਸ਼ਣ ਟਰੈਕਰ, ਤਾਂ ਕਿ ਜਿਹੜਾ ਆਂਗਨਵਾੜੀ ਵਰਕਰ ਨੂੰ ਟਰੈਕ ਕੀਤਾ ਜਾ ਸਕੇ, ਜਿਹੜੀ ਬਹੁਤ ਨਿਗੂਣੇ ਜਿਹੇ ਮਾਨ ਭੱਤੇ ਵਿੱਚ ਕੰਮ ਕਰਦੀ ਹੈਗੀ। ਉਹ ਸਿਰਫ ਪੰਤਾਲੀ ਸੌ ਰੁਪਈਆ ਜਿਹੜੀ ਕੇਂਦਰ ਸਰਕਾਰ ਉਸ ਨੂੰ ਮਾਨ ਭੱਤਾ ਦਿੰਦੀ ਹੈ ਤੇ ਉਸ ਦੇ ਬਦਲੇ ਦੇ ਵਿੱਚ ਦਸ ਕੰਮ ਜਿਹੜੇ ਨੇਗੇ ਉਸ ਤੋਂ ਲਏ ਜਾਂਦੇ ਨੇ। ਤੇ ਜੇਕਰ ਅਸੀਂ ਮਿਹਨਤਾਨੇ ਦੀ ਗੱਲ ਕਰੀਏ ਤਾਂ ਸਾਢੇ ਚਾਰ ਸੌ ਰੁਪਈਆ ਇੱਕ ਕੰਮ ਦਾ ਬਣਦਾ ਹੈਗਾ। ਤਾਂ ਦੇ ਤੁਸੀਂ ਦੱਸੋ, ਅੱਜ ਮਹਿੰਗਾਈ ਦੇ ਟਾਈਮ ਦੇ ਵਿੱਚ ਸਾਢੇ ਚਾਰ ਸੌ ਰੁਪਏ ਦੇ ਨਾਲ ਕੀ ਸਾਰੇ ਕਾਰਜ ਚੱਲ ਸਕਦੇ ਨੇਗੇ? ਸਾਢੇ ਚਾਰ ਸੌ ਰੁਪਈਆ ਇੱਕ ਕੰਮ ਦਾ ਔਰ ਮਹੀਨੇ ਦਾ ਪੰਤਾਲੀ ਸੌ ਰੁਪਈਆ। ਇਹਦੇ ਵਿੱਚ ਜਿਹੜਾ ਕੇ- ਪੰਜਾਬ ਸ਼ੇਅਰ ਹੈਗਾ, ਉਹ ਅਸੀਂ ਬੜੀ ਜੱਦੋ-ਜਹਿਦ ਦੇ ਨਾਲ, ਬੜੀਆਂ ਲੜਾਈਆਂ ਤੋਂ ਬਾਅਦ, ਤੁਸੀਂ ਵੀ ਸਾਰੇ ਗਵਾਹ ਹੋ, ਸਾਰਾ ਮੀਡੀਆ ਗਵਾਹ ਹੈ ਕਿ ਅਸੀਂ ਲਗਾਤਾਰ ਲੜ ਕੇ ਲਿਆ।
ਪਰ ਅੱਜ ਆਈਸੀਡੀਐਸ ਦੇ ਉੱਤੇ ਜਿਹੜਾ ਨਵਾਂ ਹਮਲਾ ਹੈਗਾ, ਉਹ ਇਹ ਹੈ ਕਿ ਪੋਸ਼ਣ ਟਰੈਕ ਦੇ ਉੱਤੇ ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਦਿੱਤਾ ਜਾਣ ਵਾਲੀ ਸਪਲੀਮੈਂਟਰੀ ਨਿਊਟ੍ਰੀਸ਼ਨ, ਜਿਸ ਦੀ ਕਿ ਜਿਹੜੀ ਮਿਕਦਾਰ ਹੈ ਛੇ ਸੌ ਤੋਂ ਲੈ ਕੇ ਪੰਜ ਸੌ ਚਾਲੀ ਗ੍ਰਾਮ ਤੋਂ ਲੈ ਕੇ ਛੇ ਸੌ ਗ੍ਰਾਮ ਤੱਕ ਪ੍ਰਤੀ ਆਈਟਮ ਬਣਦੀ ਹੈਗੀ ਤੇ ਜੋ ਮਹੀਨੇ ਦੇ ਵਿੱਚ ਅਸੀਂ ਦੇਣੀ ਹੈ, ਤਾਂ ਉਸ ਤੋਂ ਵੀ ਉਸ ਨੂੰ ਡਬਲ ਜਿਹੜੀ ਹੈ ਸਿਕਿਉਰਿਟੀ ਦਾ ਨਾਮ ਦੇ ਕੇ, ਉਸ ਦੇ ਡਬਲ ਜਿਹੜੀ ਸਿਕਿਉਰਿਟੀ ਦਾ ਨਾਮ ਦੇ ਕੇ ਉਸ ਨੂੰ ਡਬਲ ਕ੍ਰੋਸ ਕੀਤਾ ਜਾ ਰਿਹਾ ਹੈਗਾ। ਇੱਕ ਤਾਂ ਪਹਿਲਾਂ ਲਾਭਪਾਤਰੀ ਦੀ ਈ ਕੇਵਾਈਸੀ ਕਰਨੀ ਹੈ, ਉਸ ਤੋਂ ਬਾਅਦ ਈ ਕੇਵਾਈਸੀ ਕਰਨ ਤੋਂ ਬਾਅਦ ਜਿਹੜੀ ਆਧਾਰ ਫੋਟੋ ਹੈ, ਉਹੀ ਲਾਭਪਾਤਰੀ ਦੀ ਫੋਟੋ ਦੇ ਨਾਲ ਅੱਜ ਦੀ ਫੋਟੋ ਆਪਾਂ ਨੇ ਮੈਚ ਕਰਨੀ ਹੈ। ਜੇ ਉਹ ਫੋਟੋ ਮੈਚ ਹੋਏਗੀ ਤਾਂ ਉਹ ਲਾਭਪਾਤਰੀ ਸਾਡਾ ਲਾਭਪਾਤਰੀ ਹੈ। ਜੇ ਉਹ ਫੋਟੋ ਮੈਚ ਨਹੀਂ ਹੁੰਦੀ ਤਾਂ ਉਹ ਲਾਭਪਾਤਰੀ ਸਾਡਾ ਲਾਭਪਾਤਰੀ ਨਹੀਂ ਮੰਨਿਆ ਜਾਏਗਾ। ਲਾਭਪਾਤਰੀ ਨਹੀਂ ਮੰਨਿਆ ਜਾਏਗਾ ਤਾਂ ਉਸ ਦਾ ਲਾਭ ਕੱਟ ਦਿੱਤਾ ਜਾਏਗਾ। ਤਾਂ ਪਹਿਲਾਂ ਹੀ ਸਰਕਾਰ ਬਹੁਤ ਘੱਟ ਤੇ ਬਹੁਤ ਨਿਗੂਣਾ ਜਿਹਾ ਜਿਹੜਾ ਹੈਗਾ ਲਾਭਪਾਤਰੀਆਂ ਨੂੰ ਲਾਭ ਦੇ ਰਹੀ ਹੈਗੀ, ਤੇ ਜੇ ਉਹ ਵੀ ਕੱਟ ਦਿੱਤਾ ਜਾਏਗਾ ਤਾਂ ਪਿੰਡਾਂ ਦੇ ਵਿੱਚ ਜਵਾਬ ਜਿਹੜਾ ਉਹ ਆਂਗਨਵਾੜੀ ਵਰਕਰ ਨੇ ਦੇਣਾ। ਔਰ O T P ਦੇ ਲਈ ਤਾਂ ਲਗਾਤਾਰ ਤੁਸੀਂ ਜਾਣਦੇ ਹੋ ਕਿ ਸਾਈਬਰ ਆਪਾਂ ਨੂੰ ਅਵੇਅਰ ਕਰ ਰਿਹਾ ਕਿ ਕਿਸੇ ਨੇ ਵੀ ਕਿਸੇ ਨੂੰ O T P ਸਾਂਝਾ ਨਹੀਂ ਕਰਨਾ, ਤਾਂ ਲੋਕ ਸਾਡੇ ਨਾਲ ਆਪਣਾ O T P ਸਾਂਝਾ ਕਰਨ ਨੂੰ ਤਿਆਰ ਨਹੀਂ ਹਨ, ਪਰ ਸਰਕਾਰ ਸਾਡੇ ਉੱਤੇ ਲਗਾਤਾਰ ਦਬਾਅ ਬਣਾ ਰਹੀ ਹੈ। ਤੁਸੀਂ ਦੇਖਿਆ ਕਿ ਸਾਡੀਆਂ ਦੋ ਵਰਕਰਾਂ ਪਿਛਲੇ ਦਿਨੀ ਜਾਨ ਵੀ ਗਵਾ ਚੁੱਕੀਆਂ ਨੇਗੀਆਂ ਇਸ ਦਬਾਅ ਦੇ ਚੱਲਦੇ। ਤਾਂ ਉਹ ਸੋ ਇਸੇ ਕਰਕੇ ਅੱਜ ਦਾ ਜਿਹੜਾ ਇਹ ਧਰਨਾ ਹੈਗਾ, ਇਸੇ ਚੀਜ਼ ਨੂੰ ਲੈ ਕੇ ਹੈ ਕਿ ਜੇ ਸਰਕਾਰ ਸੱਚਮੁੱਚ ਬੱਚਿਆਂ ਦੀ ਹਿਤੈਸ਼ੀ ਹੈ, ਸੱਚਮੁੱਚ ਬੱਚਿਆਂ ਦੀ ਸਿਹਤ ਦੇ ਲਈ ਮਤਲਬ ਸੰਜੀਦਾ ਹੈਗੀ, ਤਾਂ ਉਹ ਅੱਜ ਜਿਹੜਾ ਇਹ O T P ਵਾਲਾ ਔਰ ਇਹ ਸਿਸਟਮ ਖਤਮ ਕਰਕੇ ਕੋਈ ਸੌਖਾ ਸਿਸਟਮ ਲੈ ਕੇ ਆਵੇ।
ਹੁਣ ਕੋਈ ਸਰਕਾਰ ਨਾਲ ਮੀਟਿੰਗ ਵਗੈਰਾ ਹੋਈ?
ਅਸੀਂ ਨਹੀਂ ਇਹ ਕਹਿੰਦੇ ਕਿ ਮਤਲਬ ਨਾ ਮਤਲਬ ਵੈਰੀਫਾਈ ਕਰਨ ਕਰਨ ਪਰ ਸੌਖਾ ਕੋਈ ਤਰੀਕਾ ਲੈ ਕੇ ਆਵੇ।
ਕੋਈ ਸਰਕਾਰ ਨਾਲ ਗੱਲਬਾਤ ਹੋਈ?
ਅਹ ਜਿਹੜੀ ਹੈਗੀ ਪੰਜਾਬ ਸਰਕਾਰ ਦੇ ਨਾਲ ਸਾਡੀ ਪੰਦਰਾਂ ਤਰੀਕ ਨੂੰ ਪਿੱਛੇ ਮੀਟਿੰਗ ਹੋਈ ਸੀਗੀ, ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਖੁਦ ਸ਼ਾਮਿਲ ਸੀਗੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਸੀ ਤੇ ਉਹਨਾਂ ਨੇ ਤਾਂ ਬੜਾ ਹੁਮ ਹਮਾ ਕੇ ਕਿਹਾ ਸੀਗਾ ਕਿ ਜਿਹੜੇ ਆਦੀਵਾਸੀ ਏਰੀਏ ਨੇ, ਉੱਥੇ O T P ਕਿਵੇਂ ਲਿਆ ਜਾਵੇਗਾ, ਕਿਉਂਕਿ ਸਾ- ਜੇਕਰ ਅਸੀਂ ਅੱਜ ਅੰਕੜੇ ਦੇਖੀਏ ਤਾਂ ਇਕਵੰਜਾ ਪਰਸੈਂਟ ਔਰਤਾਂ ਕੋਲ ਮੋਬਾਈਲ ਨਹੀਂ ਤੇ ਵੀਹ ਪਰਸੈਂਟ ਮਰਦਾਂ ਕੋਲ ਵੀ ਜਿਹੜੇ ਐਂਡਰੋਇਡ ਮੋਬਾਈਲ ਨਹੀਂ ਹੈਗੇ।
ਕੋਈ ਗੱਲ ਕੋਈ ਗੱਲ ਕੋਈ
ਤੇ ਜਿੰਨੀ ਦੇਰ ਐਂਡਰੋਇਡ ਮੋਬਾਈਲ ਨਹੀਂ ਹੈਗਾ, ਉਨੀ ਦੇਰ ਤੁਸੀਂ O T P ਨਹੀਂ ਕਰ ਸਕਦੇ, ਫੇਸ਼ੀਅਲ ਵੈਰੀਫਿਕੇਸ਼ਨ ਨਹੀਂ ਕਰ ਸਕਦੇ ਹੈਗੇ। ਤੇ ਜਦੋਂ ਨ- ਨੀਚੇ ਲਾਭਪਾਤਰੀ ਕੋਲ ਹੀ ਮੋਬਾਈਲ ਨਹੀਂ ਹੈਗਾ, ਉਹ ਛੇ ਸੌ ਗ੍ਰਾਮ ਦੇ ਲਈ ਪਹਿਲਾਂ ਤਾਂ ਆਪਣੀ ਦਿਹਾੜੀ ਛੱਡੇਗਾ, ਫਿਰ ਉਹ ਆਪਣੀ ਫੋਟੋ ਕਰਾਏਗਾ ਤੇ ਉਸ ਤੋਂ ਬਾਅਦ ਫਿਰ ਨਾਲੇ ਉਹ ਨਵਾਂ ਫੋਨ ਵੀ ਲਏਗਾ। ਤਾਂ ਇੰਨਾ ਸਾਡੇ ਜਿਹੜੇ ਲਾਭਪਾਤਰੀ ਨੇਗੇ, ਉਹ ਸਕਸ਼ਮ ਨਹੀਂ ਹੈਗੇ, ਕਿਉਂਕਿ ਆਂਗਣਵਾੜੀ ਦੇ ਵਿੱਚ ਜਿਹੜੇ ਬੱਚੇ ਨੇਗੇ।
ਹੁਣ ਕੀ ਰਣਨੀਤੀ ਰਹੇਗੀ? ਕੀ ਰਣਨੀਤੀ ਰਹੇਗੀ ਤੁਹਾਡੀ?
ਸਾਡੀ ਇਹ ਰਣਨੀਤੀ ਹੈ ਕਿ ਅੱਜ ਅਸੀਂ ਜਿਹੜਾ ਹੈਗਾ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣ ਦੇ ਲਈ ਇੱਥੇ ਆਏ ਹਾਂ। ਅੱਜ ਆਪਣੀ ਹੜਤਾਲ ਕਰਕੇ ਅਸੀਂ ਆਪਣਾ ਪ੍ਰੋਟੈਸਟ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਵੀ ਦਰਜ ਕਰਵਾਇਆ। ਅੱਜ ਅਸੀਂ ਸਾਰਿਆਂ ਨੇ ਆਪਣਾ ਜਿਹੜਾ ਪੋਸ਼ਣ ਟਰੈਕ ਆਫ ਹੈਗਾ ਔਰ ਸਾਰਿਆਂ ਨੇ ਅੱਜ ਆਪਣੀ ਜਿਹੜੀ ਆਨਲਾਈਨ ਹਾਜ਼ਰੀ ਉਸ ਨੂੰ ਆਫ ਕੀਤਾ ਹੈਗਾ ਤੇ ਅਸੀਂ ਆਪਣੀ ਮਤਲਬ ਅਟੈਂਡੈਂਸ ਜਿਹੜੀ ਹੈਗੀ ਨਹੀਂ ਦਿੱਤੀ ਹੈਗੀ ਔਰ ਹੜਤਾਲ ਦੇ ਵਿੱਚ ਸ਼ਾਮਿਲ ਹਾਂ। ਔਰ ਦੂਸਰੇ ਨੰਬਰ ਤੇ ਜਿਹੜੇ ਜੇਕਰ ਸਰਕਾਰ ਇੱਥੋਂ ਤੱਕ ਨਹੀਂ ਸਮਝਦੀ, ਅਸੀਂ ਪਿੰਡਾਂ ਦੇ ਵਿੱਚੋਂ ਮਤੇ ਲੈ ਕੇ ਗਵਰਨਰ ਹਾਊਸ ਤੱਕ ਕੂਚ ਕਰਾਂਗੇ।